ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਝੋਨਾ ਜਿਹੜਾ ਆ, ਜਿਹੜੇ ਵੀਰਾਂ ਨੇ ਅਗੇਤਾ ਲਾਇਆ, ਲਗਭਗ 30 ਦਿਨ ਦਾ ਜਿਹੜਾ ਝੋਨਾ ਆ, ਉਹ ਹੋ ਚੁੱਕਾ। 30 ਦਿਨ ਦੇ ਝੋਨੇ ਦੇ ਵਿੱਚ ਜਿਹੜੀ ਗੋਭ ਆ, ਉਹ ਬਣਨੀ ਸਟਾਰਟ ਜਿਹੜੀ ਆ, ਉਹ ਹੋ ਜਾਂਦੀ ਆ ਤੇ ਅਲਾਮਤਾਂ ਨੂੰ ਵੀ ਸੱਦਾ ਦਿੰਦੀ ਆ। ਜੇ ਆਪਾਂ ਬਰੀਕੀ ਨਾਲ ਦੇਖੀਏ ਤਾਂ ਪੱਤਾ ਲਪੇਟ ਜਿਹੜਾ ਆ, ਉਹ ਸੁੰਡੀ, ਉਹ ਕਿਤੇ ਕਿਤੇ ਸਾਨੂੰ ਨਜ਼ਰ ਆਉਂਦੀ ਆ ਤੇ ਉਸ ਤੋਂ ਉਪਰੰਤ ਗੋਭ ਦੀ ਜਿਹੜੀ ਸੁੰਡੀ ਆ, ਉਹ ਵੀ ਸਟਾਰਟ ਹੋ ਜਾਂਦੀ ਆ। ਸੋ ਜਿਹੜੀ ਵਿਗਿਆਨ ਆ, ਉਹਨੇ ਇੱਕ ਤੋਂ ਇੱਕ ਕਾਢ ਜਿਹੜੀ ਆ, ਉਹ ਕੱਢਦੀ ਰਹਿੰਦੀ ਆ ਤੇ ਇੱਕ ਬਹੁਤ ਹੀ ਵਧੀਆ ਨਵੀਂ ਦਵਾਈ, ਜਿਹਦੇ ਵਿੱਚ ਤਿੰਨ ਸਾਲਟ ਹੈਗੇ ਆ, ਪੱਤਾ ਲਪੇਟ ਤੋਂ ਵੀ ਆ ਤੇ ਗੋਭ ਦੀ ਸੁੰਡੀ ਵਾਸਤੇ ਵੀ ਆ। Stem-Lee insectiside ਇਹ ਦਵਾਈ ਹੈਗੀ ਆ ਤੇ ਬਹੁਤ ਹੀ ਕਾਰਗਰ ਦਵਾ ਆ। ਤਿੰਨੇ ਸਾਲਟ ਜਿਹੜੇ ਆ, ਉਹ ਇਹਦੇ ਵਿੱਚ ਲਿਖੇ ਹੋਏ ਆ। ਸੋ ਜਿਵੇਂ ਆਪਾਂ ਪਹਿਲਾਂ ਪੁਦਾਨ, ਰੀਜੈਂਟ ਵਗੈਰਾ ਪਾਉਂਦੇ ਰਹੇ ਆ, ਉਹਦੇ ਨਾਲ ਗੋਭ ਦੀ ਸੁੰਡੀ ਤਾਂ ਜਿਹੜੀ ਆ, ਉਹ ਮਰ ਜਾਂਦੀ ਸੀ, ਪਰ ਪੱਤਾ ਲਪੇਟ ਜਿਹੜੀ ਆ, ਉਹ ਫੇਰ ਵੀ ਕਿਤੇ ਨਾ ਕਿਤੇ ਰਹਿ ਜਾਂਦੀ ਸੀ। ਤੇ ਜ਼ਿਮੀਂਦਾਰ ਜਿਹੜੇ ਭਰਾ ਆ, ਉਹ ਕਹਿੰਦੇ ਸੀ ਕਿ ਅਸੀਂ ਦਵਾਈ ਜਿਹੜੀ ਆ, ਉਹ ਪਾ ਦਿੱਤੀ ਆ, ਪਰ ਗੋਭ ਦੀ ਸੁੰਡੀ ਮਰਨ ਤੋਂ ਬਾਅਦ ਪੱਤਾ ਲਪੇਟ ਜਿਹੜੀ ਆ, ਉਹ ਜਿਉਂ ਦੀ ਤਿਉਂ ਫੇਰ ਰਹਿ ਜਾਂਦੀ ਸੀ। ਪਰ ਇਸ ਦਵਾ ਦੇ ਵਿੱਚ ਤਿੰਨ ਸਾਲਟ ਹੋਣ ਕਰਕੇ ਪੱਤਾ ਲਪੇਟ ਵੀ ਮਰਦੀ ਆ, ਗੋਭ ਦੀ ਸੁੰਡੀ ਮਰਦੀ ਆ ਤੇ ਇੱਕ ਇਹਦੇ ਵਿੱਚ ਮਹੀਨ ਜਿਹੜਾ ਤੱਤ ਆ, ਛੋਟਾ ਤੱਤ ਹੈਗੇ ਆ, ਉਹਦੇ ਨਾਲ ਫਟਾਰਾ ਵੀ ਜਿਹੜਾ ਆ, ਉਹ ਪੂਰਾ ਹੁੰਦਾ। ਤੇ ਅੱਜ ਦੇਖੋ, ਯੂਰੀਆ ਜਿਹੜਾ ਆ, ਯੂਰੀਆ ਦੇ ਵਿੱਚ ਮਿਕਸ ਕਰਕੇ ਅਸੀਂ ਇਹਨੂੰ ਪਾ ਰਹੇ ਆ। ਇਸ ਦਵਾਈ ਦੀ ਅਸੀਂ ਐਡ ਜਿਹੜੀ ਆ, ਉਹ ਕੋਈ ਨਹੀਂ ਕਰਦੇ, ਪਰ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦੀਆਂ ਕਈ ਦਵਾਈਆਂ ਜਿਹੜੀਆਂ ਆ, ਉਹ ਆ ਚੁੱਕੀਆਂ, ਤਾਂ ਕਿਸਾਨ ਭਰਾ ਐਦਾਂ ਦੀ ਜਿਹੜੀ ਕੰਬੀਨੇਸ਼ਨ ਦੀ ਦਵਾਈ ਆ, ਉਹ ਕੋਈ ਵੀ ਜਿਹੜੀ ਪਾ ਸਕਦੇ ਆ। 30 ਦਿਨ ਦੇ ਧਾਨਾਂ ਨੂੰ ਇਹ ਪਾਉਣਾ ਬਹੁਤ ਜ਼ਰੂਰੀ, ਤਾਂ ਕਿ ਜਿੰਨੀ ਮਿਹਨਤ ਕਿਸਾਨ ਕਰਦਾ, ਉਹਦੀ ਭਰਪਾਈ ਹੋ ਸਕੇ। ਧੰਨਵਾਦ।